ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਨੋਕ ਟੀਵੀ। ਸਰ, ਖੜੇ ਅਸੀਂ ਮੋਹਾਲੀ ਦੇ ਫੇਸ ਇੱਕ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਬਿਲਡਿੰਗ 'ਚ ਇੱਕ ਕਮਰਸ਼ੀਅਲ ਜਿਹੜਾ ਸਿਲੰਡਰ ਆ ਉਹ ਫਟਣ ਦੀ ਖਬਰ ਆਈ ਆ, ਜਿੱਥੇ ਕਿ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਰਿਹਾ ਕਿ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਗਲੀ ਦੇ ਵਿੱਚ। ਪਹਿਲੀ ਗੱਲ ਤਾਂ ਅ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਉਹਨੂੰ ਆਉਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਰਸਤੇ ਦੇ ਵਿੱਚ ਤਾਰਾਂ ਵੀ ਨਜ਼ਰ ਆ ਰਹੀਆਂ, ਕੋਈ ਵਾਈਫਾਈ ਦੀਆਂ ਤਾਰਾਂ, ਕੁਝ ਵੱਡੀਆਂ ਤਾਰਾਂ ਲੱਗੀਆਂ ਹੋਈਆਂ। ਉਸ ਨੂੰ ਲੈ ਕੇ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਉਹਨੂੰ ਘਰ ਤੱਕ ਪਹੁੰਚਣ ਤੱਕ ਬੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਲੇਕਿਨ ਤੁਹਾਨੂੰ ਤਸਵੀਰਾਂ ਇਹ ਵੀ ਦਿਖਾ ਰਿਹਾ, ਜਿਸ ਬਿਲਡਿੰਗ ਦੇ ਵਿੱਚ ਸਿਲੰਡਰ ਫਟਿਆ ਉਸ ਤੋਂ ਪੂਰੀ ਲਾਈਨ ਬਿਲਡਿੰਗਾਂ ਦੇ ਨਜ਼ਰ ਆ ਤੇ ਇੱਕ ਸਕੂਲ ਵੀ ਨਜ਼ਰ ਆ ਰਿਹਾ, ਜਿਹਦੇ ਅਹ, ਉਸ ਬਿਲਡਿੰਗ ਦੇ ਨਾਲ ਥੋੜੇ ਜਿਹੇ ਦੋ ਬਿਲਡਿੰਗਾਂ ਛੱਡ ਕੇ ਇੱਕ ਸਕੂਲ ਵੀ, ਇੱਥੇ ਬੱਚੇ ਵੀ ਪੜ੍ਹ ਰਹੇ ਸੀ। ਲੇਕਿਨ ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਰਿਹਾ, ਜਿੱਥੇ ਆਸ-ਪਾਸ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਜਿਸ ਘਰ ਦੇ ਵਿੱਚ ਸਿਲੰਡਰ ਫਟਿਆ ਉਹ ਉਹਨਾਂ ਦੇ ਘਰ ਦੇ ਇੱਕ ਦੋ ਜ਼ਖਮੀ ਵੀ ਹੋਏ ਨੇ ਤੇ ਕਈਆਂ ਨੇ ਜੋ ਕਿ ਉੱਪਰੋਂ ਵੀ ਛਾਲਾਂ ਮਾਰੀਆਂ ਨੇ। ਜਿਹੜੀ ਜਿਹੜੀ ਅੱਗ ਹੈ ਉਹ ਕਾਫੀ ਤੇਜ਼ ਭਖਦੀ ਨਜ਼ਰ ਆਈ ਹੈ। ਆਪਾਂ ਤਸਵੀਰਾਂ ਅਹ, ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ। ਇਸ ਵਕਤ ਜਿਸ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ ਉਸ ਬਿਲਡਿੰਗ ਦੇ ਜਿਹੜੇ ਅਹ, ਮਾਲਕ ਨੇ ਉਹਨਾਂ ਨੇ ਕੋਈ ਵੀ ਇਸ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ। ਲੇਕਿਨ ਤੁਹਾਨੂੰ ਕੋਈ ਤਸਵੀਰਾਂ ਦਿਖਾ ਰਿਹਾ, ਇਹ ਉਹ ਬਿਲਡਿੰਗ ਹੈ ਜਿਸ ਬਿਲਡਿੰਗ ਦੇ ਵਿੱਚ ਅਹ, ਘਰ ਦੇ ਵਿੱਚ ਅੱਗ ਲੱਗੀ ਸੀ ਤੇ ਨਾ ਹੀ ਇੱਥੇ ਕੋਈ ਸੇਫਟੀ ਹੈ ਤੇ ਨਾ ਹੀ ਕੋਈ ਅਹ, ਕੋਈ ਏਦਾਂ ਦੀ ਕੋਈ ਚੀਜ਼ ਹੈ। ਕੋਈ ਬਿਲਡਿੰਗ ਹੈ ਜ਼ਰੂਰ ਇਹ ਪਿੰਡ ਦੇ ਵਿੱਚ ਬਣਾ ਲਿੱਤੀਆਂ ਗਈਆਂ ਨੇ, ਲੇਕਿਨ ਇਸ ਦੇ ਬਾਵਜੂਦ ਇਹ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਿਹਾ, ਇਹ ਉਹ ਘਰ ਆ ਜਿਸ ਘਰ ਦੇ ਵਿੱਚ ਸਿਲੰਡਰ ਫਟਣ ਦੇ ਕਾਰਨ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਦੇ ਆ ਕੇ ਬੜੀ ਦਿੱਕਤ ਸਾਹਮਣੇ ਦੇ ਨਾਲ ਇਸ ਬਿਲਡਿੰਗ ਦੇ ਵਿੱਚ ਪਹੁੰਚਿਆ ਤੇ ਇਸ ਘਰ ਦੇ ਵਿੱਚ ਅੱਗ ਬੁਝਾਈ ਗਈ ਹੈ, ਕਿਉਂਕਿ ਸਮਾਨ ਵੀ ਕਾਫੀ ਅਹ, ਸੜ ਚੁੱਕਿਆ ਤੇ ਤੇ ਜਿਹੜੇ ਲੋਕ ਉੱਪਰ ਖੜੇ ਆ ਕਈਆਂ ਨੇ ਦੱਸਿਆ ਕਿ ਉੱਪਰੋਂ ਵੀ ਅਹ, ਅਹ, ਅੱਗ ਇੰਨੀ ਲੱਗੀ ਸੀ ਕਿ ਇੱਕ ਦੋ ਜਣੇ ਨੇ ਉੱਪਰੋਂ ਵੀ ਛਾਲ ਮਾਰ ਕੇ ਆਪਣੀ ਜਾਨ ਬਚਾਈ। ਆਪਾਂ ਗੱਲਬਾਤ ਕਰਦੇ ਆ ਤੇ ਇੱਕ ਲੇਡੀ, क्या नाम है भैया आपका जी?
मेरा नाम आलम अंसारी है।
क्या ये आग लगी है, कितनी देर हुई आग लगे को, क्या पूरा हादसा हुआ है जी?
सर, ये मुझे लग रहा है आधे पौने घंटे पहले आग लगा था।
ठीक है जी।
ठीक है जी, और एक आग लगा, फिर सारे बिल्डिंग के लोग बाहर भाग गए। एक आंटी जी थी ऊपर फर्स्ट फ्लोर पे।
ठीक है जी। अच्छा जी।
फर्स्ट फ्लोर से वो उन्होंने कूद गई आग के डर से।
अच्छा, पहली मंजिल से नीचे कूद गए।
हाँ, फर्स्ट फ्लोर से कूद गई।
तो को, कोई कोई नुकसान तो जो, जो जिन्हों जिन्होंने ऊपर से छलांग लगाई है उनका कोई अ, कोई जानी नुकसान तो नहीं हुआ?
नुकसान हुआ है जी।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਜੀ।
ਭਾਜੀ, ਇਹ ਕੀ ਗੱਲ ਹੋਈ ਹੈ, ਕਿੰਨੀ ਦੇਰ ਪਹਿਲਾਂ ਅੱਗ ਲੱਗੀ ਸੀ, ਫਾਇਰ ਬ੍ਰਿਗੇਡ ਲੈ ਕੇ?
ਗੱਲ ਭਾਜੀ, ਸਾਨੂੰ ਅੱਧਾ ਘੰਟਾ ਪਹਿਲਾਂ ਕਾਲ ਆਉਂਦੀ ਹੈ ਕਿ ਇੱਥੇ ਮਤਲਬ ਕਿ ਸਿਲੰਡਰ ਨੂੰ ਅੱਗ ਲੱਗੀ ਹੋਈ ਹੈ।
ਅਸੀਂ ਜਿੱਦਾਂ ਹੀ ਗੱਡੀ ਲੈ ਕੇ ਆਏ ਆ, ਸਾਡੇ ਕਹਿਣ ਦੇ ਅ, ਅਸੀਂ ਜਿੱਦਾਂ ਹੀ ਇੱਥੇ ਪਾਣੀ ਮਾਰਨਾ ਸ਼ੁਰੂ ਕੀਤਾ ਆ, ਇੱਥੇ ਜਿਹੜੇ ਬੰਦੇ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਦੱਸਿਆ ਗਿਆ ਵੀ ਸੱਤ ਬੰਦੇ ਆ ਜਿਹੜੇ ਉਰੇ ਸੜੇ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਹੁਣ ਪਤਾ ਨਹੀਂ ਸਿਵਲ ਹਸਪੀਟਲ ਲੈ ਗਏ, ਕਿੱਥੇ ਲੈ ਗਏ।
ਤੇ ਇਹ ਜਿਹੜੇ ਲੋਕ ਦੱਸ ਰਹੇ ਨੇ, ਅੱਗ ਕਿਸ ਤਰ੍ਹਾਂ ਲੱਗੀ ਹੈ, ਕੋਈ ਹੱਥ?
ਇਹ ਸਿਲੰਡਰ ਹੈ ਜੀ, ਸਿਲੰਡਰ ਦੀ ਪਾਈਪ ਹੁੰਦੀ ਹੈ ਨਾ ਜਿਹੜੀ, ਉਹਦੇ ਕਰਕੇ ਲੱਗੀ ਹੈ ਜੀ। ਉਹ ਪਾਈਪ ਮਤਲਬ ਇੱਕ ਵਧੀਆ ਕੁਆਲਿਟੀ ਦੀ, ਘਟੀਆ ਕੁਆਲਿਟੀ ਦੀ ਕੋਈ ਲੱਗੀ ਹੈ ਉੱਥੇ।
ਨਹੀਂ ਕਿ ਸਿਲੰਡਰ ਭਰਨ ਦਾ ਵੀ ਕੰਮ ਕਰਦੇ ਤਾਂ ਮਾਮਲਾ ਕੋਈ ਸਾਹਮਣੇ ਜਾਂ ਹੋਰ ਕੀ ਕੋਈ?
ਭਾਜੀ, ਅਸੀਂ ਤਾਂ ਬਥੇਰੇ ਬੰਦ ਕਰਾਉਂਦੇ ਆ ਜੀ, ਅਸੀਂ ਤਾਂ ਬਹੁਤ ਬੰਦ ਕਰਾਉਂਦੇ ਹਾਂ, ਸਾਡੇ ਅਫਸਰ ਸਾਹਿਬ ਵੀ ਬਹੁਤ ਬੰਦ ਕਰਾਉਂਦੇ ਨੇ, ਉਹਨਾਂ ਨੇ ਵੀਹ ਵਾਰੀ ਨੋਟਿਸ ਵੀ ਜਾਰੀ ਕੀਤੇ ਆ, ਪਰ ਜੇ ਕੋਈ ਲੁੱਕ ਛਿਪ ਕੇ ਕਰਦਾ ਹੋਵੇ ਉਹਦੇ ਬਾਰੇ ਕਹਿ ਨਹੀਂ ਸਕਦੇ।
ਜੇਕਰ ਗੱਲ ਕਰੀਏ, ਕੰਜਸਟਡ ਏਰੀਆ ਹੈਗਾ, ਜਿਸ ਤਰ੍ਹਾਂ ਕੋਈ ਹਾਦਸਾ ਹੋ ਜਾਂਦਾ, ਤੁਸੀਂ ਗੱਡੀ ਲੈ ਕੇ ਆਉਂਦੇ ਹੋ, ਕਿੰਨਾ ਕੁ ਮੁਸ਼ਕਿਲ ਹੁੰਦਾ ਹੈਗਾ ਗੱਡੀ?
ਹੁਣ ਇਸ ਵਾਸਤੇ ਇੱਕ ਤਾਂ ਜਿਹੜੀਆਂ ਇੰਟਰਨੈਟ ਦੀਆਂ ਤਾਰਾਂ ਪਈਆਂ ਹੋਈਆਂ, ਉਹਨਾਂ ਪਹਿਲਾਂ ਤਾਂ ਤਾਰਾਂ ਫਸਦੀਆਂ ਨੇ, ਦੂਜਾ ਦੇਖ ਸਕਦੇ ਹੋ ਤੁਸੀਂ ਇੱਥੇ ਆ ਮੋਟਰਸਾਈਕਲ ਖੜੇ ਨੇ, ਇੱਥੋਂ ਕਿੱਥੋਂ ਗੱਡੀ ਅੰਦਰ ਜਾਂਦੀ ਹੈ ਜੀ, ਵੱਡੀਆਂ ਗੱਡੀਆਂ ਨੇ, ਅੰਦਰ ਜਾਣਾ ਔਖਾ ਹੋ ਜਾਂਦਾ।
सिलेंडर फटा है, क्या हुआ ये?
ਥੋੜਾ ਉੱਚੀ ਬੋਲਣਾ ਭਾਈ।
सिलेंडर फटा नहीं है, आग लग गया था उसमें।
आग लग गया था।
आग उसमें से आग लगा तो बाहर फेंक दिए। बाहर फेंकने के बाद से उसके बाद आग लगी, सारे लोग पिंड के जितने हैं आ गए। इसमें दो लोगों का नुकसान, तीन
ये अ, जिनके घर में आग लगी इनका बचा है या क्या, कैसे इनका नुकसान हुआ है?
उनका भी नुकसान हुआ है। और इधर भी बंदे ऊपर थे, एक लेडीज थी, उसका ये शायद इसमें चोट आ गया है और सिर फट गया है ना, कूद गए नीचे।
अच्छा, ऊपर से नीचे कूदे हैं वो?
हाँ, इसी मंजिल पर से नीचे गए।
अच्छा, और वो उनको कहाँ लेके गए हैं?
छः फेस हॉस्पिटल में।
छः फेस हॉस्पिटल में। ये पे- आ, घर के अंदर ही थे?
घर के अंदर ही थे सारे बंदे।
ठीक है, और फायर ब्रिगेड कितनी देर में आ गई थी?
वो आए थे लगभग पंद्रह पंद्रह बीस पच्चीस मिनट के बाद आए थे।
ठीक है।
हाँ, इतना देर तक आए थे।